ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਆਪਾਂ ਤੁਹਾਨੂੰ ਸਾਰੇ ਮਕਾਨ ਦਾ ਦਿਖਾਉਂਦੇ ਆਂ ਵੀ ਆਪਣਾ ਕਿੱਥੇ ਕੰਮ ਚੱਲਿਆ, ਕਿੱਥੇ ਪਹੁੰਚਿਆ ਸਾਰਾ। ਤੇ ਬਹੁਤ ਤੁਹਾਡੇ ਮੈਸੇਜ ਆਏ ਭਾਈ ਦੋ ਲਾਈਵ ਪਾਏ ਕਰੋ। ਸੁਬਾਹ ਆਪਾਂ ਨੇ ਪਾਤਾ ਇੱਕ ਲਾਈਵ ਗੁੱਜਰ ਵਾਲਾ, ਤੁਸੀਂ ਦੇਖ ਹੀ ਲਿਆ। ਤੇ ਆਪਣਾ ਅੱਜ ਸ਼ਾਮ ਦਾ ਲਾਈਵ ਆ ਇਹ। ਲਾ ਵੀ ਹੁਣ ਆਹ ਰਹਿ ਗਿਆ ਇੰਨਾ ਕਿੱਥੇ ਆ ਸਾਈਡ ਪਾਉਣੇ ਨੂੰ। ਠੀਕ ਹੈ ਜੀ। ਤੇ ਪੈਪ ਆਪਣੇ ਖੜੇ ਹੋ ਗਏ। ਤੇ ਬਲੌਗ ਜਿਹੜਾ ਅੱਜ ਕੱਲ੍ਹ ਵਾਲਾ ਬਣਿਆ mahal vlogs ਵਾਲਾ, ਬਹੁਤ ਸਾਰਾ ਬਲੌਗ ਬਣਿਆ ਹੋਇਆ, ਉਹ ਤੁਸੀਂ ਜ਼ਰੂਰ ਦੇਖਿਓ। ਠੀਕ ਆ ਜੀ। ਮਾੜੇ ਖੜੇ ਉਧਰ ਨੂੰ ਜਾ ਕੇ ਮਾੜਾ ਜਿਹਾ ਐਂ ਨਹੀਂ ਖੜ ਜਾਓ। ਹਾਂਜੀ ਠੀਕ ਆ। ਹੈਂ ਠੀਕ ਆ। ਲਓ ਹੈਂ ਹੁਣ ਇਸ ਤੋਂ ਕੁਛ ਕੁ ਟਾਈਮ ਬਾਅਦ ਸਾਡੀ ਇੱਥੇ ਪਾਰਟੀ ਚੱਲਣੀ ਆ। ਹੁਣ
ਦੇਖ ਤਾਂ ਵਧੀਆ ਪੂਰੀ।
ਸਮੋਸੇ ਬ੍ਰੈਡ ਇਹਨਾਂ ਨੂੰ ਲਿਆ ਤੇ ਅੱਜ ਵੀ ਬਾਈ ਇਹਨਾਂ ਦੇ ਰਾਤ ਦੇ ਸੱਤ ਅੱਠ ਵੱਜ ਜਾਣੇ। ਮੈਂ ਕਿਹਾ ਭਾਈ ਜਿਹੜਾ ਸਾਡਾ ਆਰਕੀਟੈਕਚਰ ਨੇ ਕਿਹਾ ਵੀ ਇੱਥੇ ਕੰਮ ਆਹ ਚੀਜ਼ ਨਾ ਉਹਨਾਂ 'ਚ ਨਹੀਂ ਪਾਉਣੀ, ਟੁਕੜਿਆਂ 'ਚ ਨਹੀਂ ਪਾਉਣੀ, ਅੱਜ ਸਮਾਪਤ ਕਰਕੇ ਜਾਣਾ ਸਾਰਾ ਕੁਝ ਇਹ। ਵੀ ਸਾਰੀ ਕਾਲੂ ਕਾਲੂ ਕਰਕੇ ਗਿਆ, ਕਾਲੂ ਦੇ ਨਿਸ਼ਾਨ ਆ ਪੈੜਾਂ ਦੇ ਸਾਡੇ ਕਾਲੂ ਦੇ ਪੈੜ।
ਦਰਵਾਜ਼ਾ ਕਰ ਗਿਆ,
ਹਾਂ ਦਰਵਾਜ਼ੇ 'ਚ ਵੜ ਗਿਆ ਪਹਿਲੇ ਉਹ, ਇੱਥੇ ਨੂੰ ਸਾਡਾ ਦਰਵਾਜ਼ਾ ਨਿਕਲਣਾ, ਦਰਵਾਜ਼ੇ 'ਚ ਚਰਨ ਰੱਖ ਗਿਆ ਆਪਣੇ ਕਨੇ ਕੈਨੇਡਾ ਵਾਲਾ ਕੁੱਤਾ।
ਅੰਦਰ ਆ ਗਿਆ।
ਲੈ ਵੀ ਤੁਹਾਨੂੰ ਉਹ ਸਾਈਡ ਤੇ ਸਾਰੀ ਲੁੱਕ ਦਿਖਾ ਦਿੰਦੇ ਇੱਕ ਵਾਰੀ। ਕੰਮ ਆਪਣਾ ਸਿਰੇ ਹੋ ਰਿਹਾ ਸਾਰਾ। ਅੱਜ ਤਾਂ ਵੀ ਮਹਿਕ ਨੇ ਪੂਰੀ ਦਿਹਾੜੀ ਲੱਗੀ, ਮਹਿਕ ਦੀ ਵੀ ਅੱਜ ਪੰਜ ਸੌ ਰੁਪਏ ਦਿਹਾੜੀ ਬਣਦੀ ਆ। ਮੈਂ ਤਾਂ ਅੱਜ ਕਈ ਕੰਮ ਜਿਹੜੇ ਬਾਹਰਲੇ ਉੱਪਰਲੇ ਸਾਰੇ ਨਿਬੇੜੇ ਅੱਜ ਮੈਂ। ਤੇ ਅੱਜ ਵਾਲੇ ਫਿਰ ਵੀ ਠੀਕ ਆ, ਕੱਲ੍ਹ ਤਾਂ ਮੇਰਾ ਨਾ ਸਿਰ ਦੁਖਣ ਲੱਗ ਗਿਆ, ਸਿਰ ਇੰਨਾ ਸਿਰ ਦੁਖਿਆ ਰਾਤ ਨੂੰ, ਓਏ ਹੋਏ। ਅੱਛਾ ਫਿਰ ਵੀ ਮੈਂ ਥੋੜ੍ਹਾ ਬਾਹਰ ਸਾਈਡ ਪਰ ਰਿਹਾ ਕਿ ਇੱਥੇ ਕੰਮ ਪਰ ਮੈਂ ਪਹੁੰਚਿਆ ਬਾਰਾਂ ਇੱਕ ਵਜੇ। ਉਸ ਤੋਂ ਬਾਅਦ ਚੱਲ ਇੰਨੀ ਧੁੱਪਾਂ ਵੀ ਪੈਂਦੀ, ਧੁੱਪਾਂ ਵੀ ਪੈਂਦੀ ਰਹੀ ਤੇ ਫਿਰ ਵੀ ਠੀਕ ਰਿਹਾ ਅੱਜ। ਕੱਲ੍ਹ ਤਾਂ ਮੇਰਾ ਸਾਰੀ ਧੁੱਪਾਂ ਸਿਰ ਪਰ ਵਿੱਚ ਆਪ ਵੀ ਲੱਗਿਆ ਰਿਹਾ ਮੈਂ, ਪਰ ਅੱਜ ਮੈਂ ਘੱਟ ਕਰਿਆ ਕੰਮ ਇਹਨਾਂ ਨਾਲ। ਆ ਜਾ ਬਾਈ। ਲੈ ਵੀ ਰਾਜੂ ਬਾਈ ਆਇਆ ਕੁਛ ਉੱਧਰ ਪੁੱਛਣ। ਲੈ ਹੁਣ ਤੁਹਾਨੂੰ ਉੱਧਰ ਦਾ ਕੰਮ ਦਿਖਾ ਦਿੰਦੇ ਜਾ ਕੇ ਵੀ ਕਿੱਥੇ ਪਹੁੰਚਿਆ। ਆਪਣਾ ਆਹ ਸਾਡੀ ਰਸੋਈ ਆ ਸਾਹਮਣੇ, ਇੱਕ ਇੱਧਰ ਹੀ ਪੈਪ ਰੱਖਤਾ ਰਸੋਈ ਵਾਲਾ। ਰਸੋਈ ਦਾ ਪਾਣੀ ਨਿਕਲਦਾ ਕਰਤਾ ਉਹ ਥੱਲੇ ਨੂੰ, ਆਹ ਇੰਨਾ ਨੀਵਾਂ ਹਾਲ ਹੈ ਆਪਣਾ ਥੱਲੇ ਨੂੰ ਘਰ ਉੱਧਰ ਚੱਲ ਰਿਹਾ ਪੂਰਾ ਮਾਰੋ ਮਾਰ ਕੰਮ। ਇੱਧਰ ਫਰੰਟ ਤੇ ਦਿਖਾ ਦਿੰਦੇ ਆਪਾਂ ਸਾਰਾ ਕੁਝ।
ਅੱਜ ਵੀਹ ਟੋਟੇ ਆਏ ਤੇ ਵੀਹਾਂ ਵਿੱਚੋਂ ਆਹ ਬਚੇ ਆ। ਹਾਂ, ਹਾਲੇ ਵੀ ਦੋ ਲੱਗ ਜਾਣੇ ਇਹਦੇ ਵਿੱਚੋਂ ਮੈਨੂੰ ਲੱਗਦਾ। ਹਾਂ, ਪੰਜ ਸੱਤ ਬਚੇ ਆ, ਸਤਾਰਾਂ ਟੋਟੇ ਨਾ ਸੱਤ, ਹਾਂ ਸੱਤ ਟੋਟੇ ਆ। ਹਾਂ, ਤੇਰਾਂ ਟੋਟੇ ਲੱਗ ਗਏ ਹੁਣ ਤੱਕ, ਤੇਰਾਂ ਗੱਟੇ ਲੱਗ ਗਏ। ਗੱਟੇ ਸਾਡੇ ਕਿਹੜੇ ਟੋਟੇ ਵੀ ਕਹਿੰਦੇ ਨੇ ਆ, ਬੋਲੀ ਬੋਲੀ ਦਾ ਫਰਕ ਆਪਣਾ ਆਪਣਾ। ਕੱਲ ਵੀ ਭਾਈ ਇਹਨਾਂ ਨੇ ਇਹ ਕੰਮ ਕਰਦੇ ਜੇ ਪੂਰਾ, ਕਿਆ ਕਹਿੰਦੇ, ਪੂਰੀ ਰੀਝ ਨਾਲ ਲੱਗੇ ਹੋਏ। ਅੱਜ ਥੋੜ੍ਹਾ ਜਿਹਾ ਮੈਂ ਅੱਜ ਕੱਲ ਵੀ ਭਾਈ ਇਹਨੇ ਰਾਤ ਦੇ ਸੱਤ ਸਾਢੇ ਸੱਤ ਹਟੇ ਆ ਇਹ, ਤੇ ਅੱਜ ਫੇਰ ਇਹੀ ਟਾਈਮ ਹੋ ਜਾਣਾ। ਤੇ ਇੱਦਾਂ ਕੰਮ ਕਰਦੇ ਭਾਈ ਇਹਨਾਂ ਦਾ ਮੈਂ ਕੋਈ ਸੇਵਾ 'ਚ ਕਮੀ ਨਹੀਂ ਰਹਿਣ ਦਿੰਦਾ ਹੈਗਾ, ਜੋ ਮੇਰੇ ਵੱਲ ਤੋਂ ਹੁੰਦੀ ਹੈ ਫਿਰ ਆਪਾਂ ਪੂਰੀ ਕਰੀਦੀ ਆ। ਆਪਾਂ ਅੱਜ ਨੂੰ ਆਪਣਾ ਗਲਵਜ਼ ਲੈ ਕੇ ਦੇ ਦਿੱਤੇ ਵੀ ਤੁਹਾਡੇ ਹੱਥ ਨਾ ਘਸਣ ਕੀ। ਹੁਣ ਜਿਹੜੀ ਆਪਾਂ ਨੂੰ ਇੱਟ ਆ ਰਹੀ ਆ ਦਿਖਾਉਂਦਾ ਮੈਂ, ਇੱਟ ਆਪਾਂ ਨੇ ਸਿਲੈਕਟ ਕਰ ਲਈ ਆ, ਆਹ ਇੱਟ ਸਿਲੈਕਟ ਹੋ ਗਈ ਆਪਾਂ ਨੂੰ। ਤੇ ਬਹੁਤ ਬਹੁਤ ਕਮੈਂਟ ਆ ਰਹੇ ਤੇ ਆਪਾਂ ਨੂੰ ਵੀ ਇਹ ਕਿੱਥੋਂ ਲੱਤੀ, ਉਹ mahal vlogs ਪਰ ਦੇਖਿਓ ਕਿੱਥੋਂ ਲੱਤੀ ਹੈ, ਕਿਆ ਕੁਆਲਿਟੀ ਇਹਦੀ। ਇਹਨੂੰ ਕੱਟ ਕੇ ਵਿੱਚ ਝੀਰੀ ਮਾਰ ਕੇ ਉਹ ਅਗਲੇ ਬਲੌਗ ਤੁਹਾਨੂੰ ਦਿਖਾਉਂਗੇ। ਤੇ ਵਿੱਚ ਨੂੰ ਨਾ ਅਸੀਂ ਗਲੀ ਕੱਢੀ ਆ, ਕਿੰਨਾ ਟਾਈਮ ਲੱਗਿਆ, ਕਿੰਨੀ ਸਖਤ ਆ ਇੱਟ ਇਹ, ਕਿਆ ਕੁਆਲਿਟੀ ਹੈ, ਕਿੱਦਾਂ ਬਣਦੀ ਹੈ, ਸਾਰਾ ਉਹਨਾਂ mahal vlogs ਪਰ ਦੇਖਿਓ। ਇਹ ਤਾਂ ਆਪਣੀ ਲਾਈਵ ਹੈ, ਉਹ ਫਿਰ ਆਪਣੇ ਕੱਟ ਕੱਟ ਕੇ ਵੀਡੀਓ ਬਣਦੀ ਹੈ ਨਾ। ਤੇ ਹਾਲੇ ਮੈਂ ਲਾਈਵ ਤਾਂ ਜ਼ਿਆਦਾ ਬਣਾਉਣਾ ਤਾਂ ਵੀ ਮੈਂ ਕਿਹਾ ਚਲੋ ਬੰਦ ਹੋ ਜਾਵੇ, ਹੁਣ ਨਾ ਉਹਦੀ ਇੰਜਣ ਦੀ ਆਵਾਜ਼ ਵਿੱਚ ਬਹੁਤ ਆ ਰਹੀ ਹੈ, ਇਸ ਕਰਕੇ ਥੋੜ੍ਹਾ ਝੱਲ ਲਿਓ ਚੀਜ਼ ਇਹ। ਆਲਮੋਸਟ ਆਪਣਾ ਜੇ ਆਪਾਂ ਕਹਾਂ ਵੀ ਇਹਨੂੰ ਸਾਰੇ ਕੰਮ ਨੂੰ ਮੈਂ ਕਿੰਨਾ ਕਹਿ ਦੇਵਾਂ ਵੀ ਪੰਜ ਹਿੱਸਿਆਂ 'ਚ ਵੰਡ ਲਈਏ ਆਪਾਂ, ਚਾਰ ਹਿੱਸੇ ਹੋ ਗਏ, ਪੰਜਵਾਂ ਹਿੱਸਾ ਰਹਿੰਦਾ ਵਿੱਚ। ਜੇ ਪੰਜ ਹਿੱਸਿਆਂ 'ਚ ਵੰਡਣਾ, ਚਾਰ ਤੋਂ ਸਮਝ ਲਾ ਵੀ ਚੌਥੇ ਹਿੱਸੇ ਦਾ ਥੋੜ੍ਹਾ ਘੱਟ ਘੱਟ ਹੈ ਵੀ ਇੰਨਾ ਕੰਮ ਹੋ ਚੁੱਕਿਆ ਇੱਥੇ ਥੱਲੇ ਜਿਹੜਾ ਨਿਊ ਦਾ ਕੰਮ ਸਾਰਾ ਇਹ। ਤੁਹਾਡਾ ਬਹੁਤ ਪਿਆਰ ਸਤਿਕਾਰ, ਟੈਲੀਫੋਨ ਕੈਨੇਡਾ ਅਮਰੀਕਾ ਤੋਂ ਬਹੁਤ ਵੀਰੇ ਬਹੁਤ ਲੋਕਾਂ ਨੇ ਵਧਾਈਆਂ ਦਿੱਤੀਆਂ, ਸਭ ਦਾ ਧੰਨਵਾਦ ਆਪਾਂ ਵੀਡੀਓ 'ਚ ਕਰਦੇ ਹਾਂ। ਜਿਹਨੇ ਜਿਹਨੇ ਵਧਾਈਆਂ ਵਧੀਆ ਵਧੀਆ ਘੈਂਟ ਘੈਂਟ ਮੈਸੇਜ ਕਰੇ ਸਾਰਿਆਂ ਨੇ, ਬਹੁਤ ਹੱਲਾਸ਼ੇਰੀ ਦਿੱਤੀ ਆ। ਤੇ ਇੱਦਾਂ ਦੇ ਮੈਸੇਜ ਵੀ ਆਏ ਵੀਰੇ, ਅਸੀਂ ਕਹਿੰਦੇ ਆਪਣੇ ਬੱਚਿਆਂ ਨੂੰ ਕੋਠੀ ਤੁਹਾਡੀ ਬਣਦੀ ਦਿਖਾ ਰਹੇ ਵੀ ਅਸੀਂ ਪਿੰਡਾਂ ਜਦੋਂ ਅਸੀਂ ਉਹ ਟਾਈਮ ਅਸੀਂ ਇੰਡੀਆ ਹੁੰਦੇ ਤੇ ਘਰ ਕਿੱਦਾਂ ਬਣਾਉਂਦੇ ਤੇ ਵੀ ਕਿੱਦਾਂ ਸਮਾਨ ਇਕੱਠਾ ਕਰਦੇ ਤੇ ਸਾਰਾ। ਕਹਿੰਦਾ ਹੁਣ ਸਾਡੇ ਬੱਚੇ ਬਹੁਤ ਚਾਅ ਨਾਲ ਦੇਖਦੇ ਸਾਰੀ ਚੀਜ਼ਾਂ, ਉਹ ਪੁੱਛਦੇ ਫਿਰ ਕੁਐਸਚਨ ਪੁੱਟ ਕਰਦੇ ਸਾਨੂੰ ਵੀ ਆਹ ਚੀਜ਼ ਕਿਆ ਹੈ, ਉਹ ਚੀਜ਼ ਕਿਆ ਹੈ, ਕਿੱਥੇ ਕਿਆ ਚੀਜ਼ ਹੈ, ਜਿਹਨੂੰ ਬੀਮ ਕਿਆ ਕਹਿੰਦੇ ਆ। ਮੈਂ ਕੁਛ ਵੀ ਚੀਜ਼ਾਂ ਨਾਲ ਗਲਤ ਬੋਲੀ ਜਾਂਦਾ, ਇਹਨਾਂ ਨੂੰ ਪਿੱਲਰ ਕਹਿੰਦੇ ਆ ਬਾਈ ਆਹ, ਤੇ ਆਹ ਥੱਲੇ ਵਾਲੇ ਨੂੰ ਬੀਮ ਕਹਿੰਦੇ ਆ। ਹੁਣ ਅਸੀਂ ਕਿਹੜਾ ਬਾਈ ਚੀਜ਼ਾਂ ਕਰੀਆਂ ਹੋਈਆਂ, ਹੁਣ ਪਤਾ ਲੱਗ ਗਿਆ ਚੀਜ਼ਾਂ ਹੌਲੀ ਹੌਲੀ, ਬੰਦਾ ਇੱਥੇ ਹੀ ਸਿੱਖਦਾ ਫਿਰ ਸਾਰੀਆਂ ਚੀਜ਼ਾਂ। ਹੁਣ ਕਿਹੜਾ ਉੱਪਰ ਤੇ ਕਿਹੜਾ ਸਿੱਖ ਗਿਆ ਤਾਂ ਇੱਦਾਂ ਹੀ ਹੌਲੀ ਹੌਲੀ ਗੱਲਾਂ ਦਾ ਪਤਾ ਲੱਗਦਾ। ਮੈਂ ਤਾਂ ਫਿਰ ਸਿੱਧੀ ਬਾਈ ਗੱਲ ਅੱਗੇ ਕਰਾਓ, ਮੈਨੂੰ ਸਮਝਾਉਂਦੇ, ਮੈਂ ਕਿਹਾ ਯਾਰ ਮੈਨੂੰ ਬਾਈ ਇਹਦੇ ਬਾਰੇ ਇੰਨਾ ਪਤਾ ਨਹੀਂ ਹੈਗਾ, ਤੁਹਾਨੂੰ ਪਤਾ ਇਹਨਾਂ ਚੀਜ਼ਾਂ ਬਾਰੇ, ਠੀਕ ਆ ਬਾਈ ਇਹ ਤੁਸੀਂ ਕਰੋ।
ਲੈ ਬਜਰੀ ਲਾਈ ਆ ਬਾਈ, ਬਜਰੀ ਆਵੇ ਰਲਾ ਤੇ ਉੱਧਰ ਉਹਨਾਂ ਨੇ।
तीन बोरी का बना दिया।
ਤਿੰਨ ਬੋਰੀ ਦਾ ਘੋੜੀ ਉਤਾਰ ਹੋ ਗਿਆ ਆਪਣੇ ਕੋਲ, ਹੁਣ ਇਕੱਠਾ ਹੀ ਪੈਣਾ ਮਾਲ ਸਾਰਾ ਫਿਰ। ਉਹ ਮੈਂ ਕਹਿਣਾ ਹੈ ਮਿਸਤਰੀ, ਇੱਕ ਵਾਰੀ ਬ੍ਰੇਕ ਪਾ ਕੇ ਨਾ ਖਾ ਲਓ ਯਾਰ ਪਹਿਲਾਂ।
ਹਾਂਜੀ, ਆਹ ਬ੍ਰੇਕ ਲੈ ਲਓ ਬਸ।
ਹੈ ਖਾ ਪੀ ਲਓ ਮਾੜਾ ਜਿਹਾ, ਥੋੜਾ ਬ੍ਰੇਕ ਲੈ ਲਓ ਪੰਜ ਸੱਤ ਦਸ ਦਸ ਮਿੰਟ ਦਾ, ਖਾ ਕੇ ਫਿਰ ਹਨੇਰਾ ਹੋ ਜਾਣਾ ਫਿਰ, ਮਾੜਾ ਜਿਹਾ ਪੱਟੀ ਫਿਰ ਖਿੱਚ ਦਾਂਗੇ ਫਿਰ ਉੱਕੋ ਬਾਅਦ। ਠੰਡਾ ਠੰਡਾ ਪੀ ਲਓ ਫਿਰ। ਮੈਨੂੰ ਲੱਗਦਾ ਠੰਡੇ ਦੀ ਬੋਤਲ ਘੱਟ ਹੈ, ਇੱਕ ਠੰਡੇ ਦੀ ਬੋਤਲ ਹੋਰ ਲਿਆਉਂਦਾ, ਅੱਧੇ ਲੀਟਰ ਇੱਕ ਲੀਟਰ ਵਾਲੀ ਹੋਰ ਫੜ ਲਈਏ। ਮੈਂ ਹੀ ਲੈ ਕੇ ਆਉਂਦਾ ਜਾ ਕੇ, ਜਾਨੂੰ ਇਹ ਖੜਦੇ ਪੀਂਦੇ ਇੱਥੇ। ਮੈਂ ਕਿਹਾ ਦਸ ਕੁ ਮਿੰਟ ਖੜ ਕੇ ਨਾ ਪਹਿਲਾਂ ਖਾ ਪੀ ਲਓ ਯਾਰ ਕੁਛ ਯਾਰ,
ਕੋਈ ਨਾ ਖਾ ਲਵਾਂ।
ਠੀਕ ਹੈ। ਇੰਜਣ ਵਾਲੇ ਬੰਦ ਬੰਦ ਕਰ ਲਓ, ਖੜ ਜਾਓ ਹਾਲੇ ਦਸ ਕੁ ਮਿੰਟ, ਖਾ ਪੀ ਲਓ। ਤੇ ਸੌਰੀ ਜੇ ਬਾਈ ਆਵਾਜ਼ ਵਿੱਚ ਕੋਈ ਡਿਸਟਰਬੈਂਸ ਆਈ, ਸਾਰਿਆਂ ਨੂੰ ਧੰਨਵਾਦ। ਤੇ ਹੁਣ ਬ੍ਰੇਕ ਲੱਗਿਆ ਆਪਣਾ ਇੱਥੇ, ਭਾਈ ਖਾ ਪੀ ਲੈਣ ਸਾਰੇ ਬੰਦੇ।
ਲੈ ਪਾ ਵੀ ਫਿਰ
ਲੈ ਪਾ ਭਾਈ,
ਪਾ ਦੇ ਪਾ ਦੇ
ਲੈ ਭਾਈ ਇੰਜਣ ਬੰਦ ਹੋ ਗਿਆ।
ਪੀ ਲਓ ਆਪਣਾ ਖਾਣਾ ਪੀਣਾ।
ਪਲੇਟਾਂ ਆ ਗਈਆਂ ਬਾਈ, ਹੁਣ ਚਟਣੀ ਹੈਗੀ ਨਾਲ। ਕੱਲ ਮੈਨੂੰ ਥੋੜ੍ਹਾ ਜਿਹਾ ਆਊਟ ਜਿਹਾ ਲੱਗਿਆ ਮੈਂ, ਹੁਣ ਦਸ ਪਲੇਟਾਂ ਲੈਂਦੀ ਨਾਲ ਯਾਰ ਮੈਂ।
ਕੋਈ ਨਾ ਕੋਈ ਕੋਈ ਨਾ
ਹੁਣ ਕਈ ਬੰਦੇ ਚਟਣੀ ਖਾਣ ਨਾਲ ਸ਼ੌਕੀਨ ਹੁੰਦੇ ਨਾ ਵੀ ਸਾਨੂੰ ਚਟਣੀ ਖਾਣੀ ਹੈ।
ਕੋਈ ਨਾ ਜੀ ਕੋਈ।
ਆ ਜਾਓ ਮਾਈ ਵੀਰਾ ਫਿਰ।
ਆ ਜਾਓ ਆ ਜਾਓ, ਪਹਿਲਾਂ ਖਾ ਪੀ ਲਓ ਫਿਰ ਲੱਗੇ ਰਹੋ। ਬਾ ਹੁਣ ਪੰਦ- ਅੱਧੇ ਘੰਟੇ ਦਾ ਕੰਮ ਆ ਆਪਣਾ, ਖਿੱਚ ਕੇ ਚਲੋ।
ਹੂੰ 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 ਹੂੰ
ਤਿਆਰੀ ਸਾਰੇ ਪਾਸੇ ਓਕੇ ਆ।
ਹੁਣ ਤਾਂ ਸਾਰਾ ਬਾਹਰ ਨਿਬੜ ਚੱਲਿਆ, ਹੁਣ ਬਸ ਅੱਧੇ ਘੰਟੇ ਪੌਣ ਚਾਲੀ ਕੁ ਮਿੰਟ ਦਾ ਕੰਮ ਆ ਸਾਰਾ ਹੁਣ ਤਾਂ, ਚਾਲੀ ਪੰਤਾਲੀ ਮਿੰਟ ਲੱਗਣਗੇ ਸਾਰੇ। ਹੋਰ ਟਾਈਮ ਕਿੰਨਾ ਹੋ ਗਿਆ? ਮੈਂ ਹੁਣ ਦੇਖੀ ਤਾਂ
ਹੁਣ ਜੋੜਦਾ ਕਹਿੰਦਾ ਪੈਣ ਨਹੀਂ ਦੇਣਾ। ਛੇ ਚਾਲੀ
ਸਾਢੇ ਛੇ ਹੋ ਗਏ, ਚੌਂਤੀ ਮਿੰਟ ਓਵਰ ਚੱਲ ਰਹੇ ਉੱਪਰ, ਅੱਧਾ ਘੰਟਾ ਉੱਪਰ ਅੱਧਾ ਘੰਟਾ ਹੋਰ ਲੱਗੂਗਾ ਨਾ, ਸੱਤੇ ਵਜੇ ਜਾਣੇ, ਸਵਾ ਕੁ ਸੱਤ ਹੋਏ ਜਾਣੇ।
ਛੇ।
ਇਹਨਾਂ ਹੁੰਦੇ ਧੋਂਦੇ ਨੇ ਇੱਥੇ ਕੱਪੜੇ ਕੁਪੜੇ ਕਰਦੇ ਨੂੰ ਸਾਰਿਆਂ ਨੂੰ ਤਿਆਰ ਇੱਥੇ। ਤੇ ਭਾਈ ਆ ਦੇਖ ਲਓ ਸਾਰਾ ਕੰਮ, ਅੱਜ ਦੀ ਲਾਈਵ ਵੀਡੀਓ ਆਪਣੀ ਚੱਲ ਰਹੀ ਹੈ ਮਾਰੋ ਮਾਰ। ਆ ਜਾਓ ਆ ਜਾਓ ਮੇਰਾ ਵੀਰ, ਆ ਜਾਓ ਭੈਣ ਜੀ, ਆ ਜਾਓ ਮੇਰਾ ਵੀਰ। ਹਾਂ
ਆਜੋ ਆਜੋ ਯਾਰ, ਨੇੜੋ ਫਿਰ ਖੜੀ ਸਾਰੇ ਜਨ ਨੂੰ।
ਕਿਆ ਮੈਂ ਤਾਂ ਕੁਝ ਵੀ ਨਹੀਂ ਕਿਹਾ ਤੁਹਾਨੂੰ, ਤੁਸੀਂ ਹੱਸਣ ਲੱਗ ਗਏ। ਆ ਜਾਓ ਚਾਂਦ ਭਾਈ।
ਕੱਲ੍ਹ ਨੂੰ ਪੁੱਛ ਲਈ ਯਾਰ ਫਿਰ, ਮੈਂ ਕਹਿੰਦਾ ਕੱਲ੍ਹ ਨੂੰ ਜਿਹੜੇ ਮੈਂ ਸਕੀਮ ਸੋਚਦਾ ਵੀ ਤਿੰਨ ਬੰਦੇ, ਦੋ ਇੱਕ ਬੰਦਾ ਭਰੀ ਜਾਊਗਾ, ਦੋ ਬੰਦੇ ਚੱਕੀ ਜਾਣਗੇ, ਨਾਲ ਦੀ ਨਾਲ ਵੀ ਕੰਮ ਨਿਬੜੇ। ਫਿਰ ਪਰਸੋਂ ਨੂੰ ਫਿਰ ਮੈਂ ਇਹ ਸੋਚਦਾ ਵੀ ਉੱਧਰ ਮਸ਼ੀਨ ਆਪਾਂ ਮੰਗਾ ਲਈ ਉਹਦੇ ਵਾਲੀ, ਰੋੜੀ ਕੁੱਟਣੇ ਵਾਲੀ, ਉਹ ਫਿਰ ਟਰਾਲੀ ਭਰਾ ਕੇ ਉਹ ਫਿਰ ਦੋ ਦੋ ਬੰਦੇ ਤਿੰਨ ਬੰਦੇ ਉੱਧਰ ਛੱਡ ਰੱਖ, ਉਹ ਇੱਧਰ ਪਾਈ ਜਾਣਾ ਬਜਰੀ ਪਿੱਛੇ ਫਿਰ।
ਠੀਕ
ਠੀਕ ਨਹੀਂ? ਉਹ ਹੁਣ ਥੋੜ੍ਹਾ ਆਸਾਨ ਰਹੂਗਾ ਪਾਣੀ, ਫਿਰ ਆਪਣੀ ਕਮਰਾ ਜੋ ਕਿੱਥੇ ਵਿੱਚ ਨੂੰ ਵੜ ਵੜ ਕੇ ਪਾਉਣਗੇ ਫਿਰ ਉਹ ਉਹ ਨਾਲ ਦੀ ਨਾਲ ਪਾਣੀ ਪੂਣੀ ਛੱਡੀ ਜਾਣਾ ਵਿੱਚੇ ਆਪਾਂ ਨੇ ਵਿੱਚੇ ਵਿੱਚ। ਪਰਸੋਂ ਨੂੰ ਚੌਥੇ ਤੋਂ ਕੰਮ ਸ਼ੁਰੂ ਹੋ ਜਾਊਗਾ ਫਿਰ ਇਹ ਵੀ ਆਪਣਾ। ਇਹ ਬੁਲਾ ਕੇ ਕਿਤੇ ਵਾਈਬ੍ਰੇਟ ਮਸ਼ੀਨ ਜਾਂ ਪਾਣੀ ਅੱਠ ਗਿਆ ਥੋੜ੍ਹਾ ਜਿਹਾ, ਉਹ ਘੁਮਾ ਦਾਂਗੇ ਫਿਰ ਇੱਕ ਵਾਰੀ।
ਉਹਦਾ ਲਿਆਉਂਗੇ।
ਮੈਂ ਥੋੜ੍ਹਾ ਜਿਹਾ ਪੱਕ 'ਚ ਫਿਰ ਇਹਨੂੰ ਹਾਲੇ ਚਾਰ ਜਾਂ ਪੰਜ ਦਿਨ ਇਹ ਵੀ ਚਾਹੀਦੇ ਨਾ। ਤੇ ਹੁਣ ਪਾਣੀ ਛੱਡ ਕੇ ਫਿਰ ਅੱਠ ਜੂਗਾ ਪਾਣੀ ਆਪਣਾ, ਤੇ ਉਹਦੇ ਪਰ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ, ਨਹੀਂ ਪਰ ਐਂ ਕਰਦੇ, ਮੈਂ ਤਾਂ ਕਹਿੰਦਾ ਹਾਲੇ ਯਾਰ ਪਾਣੀ ਛੱਡ ਲੈਂਦੇ ਇੱਕ ਵਾਰੀ ਇਹਦੇ ਪਰ ਐਨ ਚੰਗੀ ਤਰ੍ਹਾਂ ਪਾਣੀ ਛੱਡ ਕੇ ਥੋੜ੍ਹੀ ਥੋੜ੍ਹੀ ਉੱਪਰ ਮਿੱਟੀ ਪਾ ਕੇ ਵਾਈਬ੍ਰੇਟ ਮਾਰ ਦਾਂਗੇ।
ਨਾ ਉਹਦਾ ਲੱਗਣਾ ਹੋ ਗਈਆਂ ਪੂਰੀਆਂ ਪਲੇਟਾਂ, ਦੋ ਘੱਟ ਦੂਰ
ਹੈਂ
ਰਾਤੀਆਂ ਪਾਈਆਂ ਯਾਰ।
ਚਲੋ ਭਾਈ, ਆਪਾਂ ਹੁਣ ਲਾਈਵ ਬੰਦ ਕਰ, ਸਾਡੀ ਪਾਰਟੀ ਸ਼ੁਰੂ ਹੋ ਚੁੱਕੀ ਹੈ ਹੁਣ, ਬੰਦੇ ਖਾਣ ਪੀਣ ਭਾਈ। ਧੰਨਵਾਦ ਸਾਰਿਆਂ ਦਾ ਪਿਆਰ ਸਤਿਕਾਰ। ਬਾਕੀ ਜਾਨਮਾ ਲਾਲ ਬਲੌਗ ਤੁਸੀਂ ਦੇਖੋ ਕੱਲ੍ਹ ਨੂੰ, ਘੈਂਟ ਜਾਊਗਾ ਐਨ ਪੂਰਾ ਆਪਣਾ। ਧੰਨਵਾਦ।